ਤੁਹਾਨੂੰ ਇਹ ਹੈ ਬਾਬਾ ਜੀ ਜੋ ਧੰਨਾ ਮਹਾਰਾਜ, ਉਹਨਾਂ ਦੇ ਲਾਲ ਚੀਨੇ। ਇਹਨਾਂ ਦੀਆਂ ਜਿਹੜੀਆਂ ਅੱਖਾਂ ਚਿੱਟੀਆਂ ਤੇ ਖੱਟੀਆਂ ਜਾਂ ਖੱਟੀਆਂ ਜੀ?
ਹਾਂ, ਪੀਲੀਆਂ ਹੀ ਕੱਢਦੇ।
ਪੀਲੀਆਂ ਕੱਢਦੇ।
ਪੀਲੀਆਂ ਵੀ, ਖੱਟੀ ਵੀ ਕੱਢਦੇ, ਚਿੱਟੀ ਵੀ।
ਪੀਲੀ ਵੀ ਤੇ ਲਾਲ ਚੀਨੇ ਜੀ।
ਹਾਂਜੀ।
ਆਹ ਆ ਗਏ ਜੀ ਗੂੜ੍ਹੀਆਂ ਹਿੱਕਾਂ ਵਾਲੇ।
ਬੜਾ ਉੱਡਿਆ ਸੀ ਉਹ ਐਸਾ ਜੀ।
ਜੀ।
ਬੜਾ ਚੀਨਾ ਜਿਹਦੇ ਨਾਲ ਮਸ਼ਹੂਰ ਬਾਹਲੀ ਹੋਈ।
ਜਿਹੜੀ ਆਪਣੀ ਕਬੂਤਰੀ?
ਨਾ, ਨਾ, ਕਬੂਤਰੀ ਮੈਂ ਦਿਖਾਊਂ, ਉਹ ਕਬੂਤਰੀ ਉਹ ਹੋਰ ਸੀ।
ਲਾਲ ਚੀਨਾ ਮਸ਼ਹੂਰ। ਜੀ। ਜਿਹੜਾ ਦੱਸਦੇ ਆ ਜੀ, ਲਾਲ ਚੀਨਾ ਇਹਨਾਂ ਦਾ ਹੋਇਆ ਸੀ ਮਸ਼ਹੂਰ।
ਹਾਂਜੀ, ਹਾਂਜੀ, ਬਸ ਐਸ ਲੋਟ।
ਉਹ ਐਸ ਲੋਟ ਸੀ, ਚਿੱਟੀਆਂ ਅੱਖਾਂ ਦਾ ਸੀ ਉਹ ਵੀ ਜੀ?
ਪੀਲੀਆਂ ਹੀ ਆ।
ਉਹ ਪੀਲੀਆਂ ਅੱਖਾਂ ਦਾ ਸੀ। ਇਹ ਅੱਖਾਂ ਚਿੱਟੀਆਂ ਵੀ ਕੱਢ ਦਿੰਦੇ ਆ ਜੀ, ਅੱਖਾਂ ਪੀਲੀਆਂ ਵੀ ਕੱਢਦੇ ਆ।
ਝੰਗੜ ਮੈਂ ਪਹਿਲੀ ਵਾਰ ਛੱਡਿਆ ਵੇਖਿਆ, ਬੜਾ ਉੱਡਿਆ ਬਈ।
ਹੁਣ ਇਧਰੋਂ ਅੱਖ ਵੀ ਵਿਖਾ ਦਿਓ, ਇਹਦੀ ਫਿੱਕੀ ਖੱਟੀ ਆ ਜੀ, ਉਹਦੀ ਬਿਲਕੁਲ ਚਿੱਟੀ ਅੱਖ ਆ। ਜਿਹੜੀ ਕਿ ਇਹਨਾਂ ਦਾ ਹਿੱਕ ਮੂਹਰੋਂ ਗੂੜ੍ਹੀ ਆ ਜੀ ਪੂਰੀ ਲਾਲ ਤੇ ਪੂਛ ਜਿਹਨੂੰ ਆਪਾਂ ਸੁਆਹ ਰੰਗੀ ਕਹਿ ਸਕਦੇ ਹਾਂ, ਸੁਆਹ ਵਰਗਾ ਰੰਗ।
ਛੋਟੇ ਹੁੰਦੇ ਜ਼ਿਆਦਾ ਹੀ ਇਹ।
ਜ਼ਿਆਦੇ ਵੀ ਹਿੱਕੋਂ ਗੂੜ੍ਹੇ ਕੱਢ ਜਾਂਦੇ ਸੀ ਇਹ।
ਜੀ।
ਜਿਹੜੇ ਕਿ ਪੰਜਾਬ 'ਚ ਲਾਲ ਚੀਨੇ ਜਿਵੇਂ ਬਾਠੀ ਬਾਠੀ ਮਸ਼ਹੂਰ ਹੋਏ ਵੇ ਆ ਜਿਵੇਂ ਸਾਰੇ ਲਾਲ ਚੀਨਾ, ਉਹ ਆਪਣੇ ਵਾਲੇ ਲਾਲ ਚੀਨੇ ਦੀ ਬਲੱਡ ਲਾਈਨ ਆ ਸਾਰੇ ਪੰਜਾਬ 'ਚ।
ਲਾਲ ਚੀਨੇ। ਜੀ। ਉਸ ਤੋਂ ਬਾਅਦ ਆ ਗਏ ਜੀ ਰੱਤੇ। ਰੱਤੇ ਮੌਜੇ। ਮੌਜ ਵੀ ਹੈ ਜੀ ਪੈਰਾਂ ਤੇ।
ਇਹ ਕੋਈ ਨਾ ਕੋਈ ਡੱਕਾ ਕੱਢ ਜਾਂਦੇ ਆ ਜੀ।
ਸਾਰੇ ਨਹੀਂ ਕੱਢਦੇ?
ਸਾਰੇ ਨਹੀਂ ਕੱਢਦੇ। ਨਾ, ਨਾ, ਸਾਰੇ ਨਹੀਂ ਕੱਢਦੇ। ਕੋਈ ਨਾ ਕੋਈ ਕੱਢਦੇ।
ਇਹ ਜਿਹੜੇ ਰੱਤੇ, ਇਹ ਵੀ ਲਾਲ ਚੀਨਿਆਂ ਚੋਂ ਬਣੇ ਆ ਜੀ?
ਇਹ ਵੀ ਲਾਲ ਚੀਨੇ ਦੇ।
ਇਹ ਵੀ ਲਾਲ ਚੀਨੇ।
ਇਹ ਲਾਲ ਚੀਨੇ ਕੱਢਦੇ ਆ।
ਇਹ ਵੀ ਓਨੇ ਹੀ ਉੱਡਦੇ ਆ ਜਾਂ ਇਹ ਘੱਟ ਉੱਡਦੇ?
ਨਾ, ਓਨੇ ਹੀ।
ਓਨੇ ਹੀ ਇਹ।
ਓਨੇ ਹੀ ਇਹ ਉੱਡਦੇ ਆ।
ਲਓ ਜੀ, ਇਹ ਆ ਗਏ ਨੇ ਰੱਤੇ।
ਹਾਂਜੀ।
ਜਿਹੜਾ ਕਿ
ਇਹ ਜੋੜਾ ਹੀ ਲੱਗਿਆ ਹੋਇਆ ਜੀ।
ਕਬੂਤਰੀ ਚਿੱਟੀ ਅੱਖ ਦੀ ਹੈ ਜੀ ਤੇ ਕਬੂਤਰ ਹੈ ਪੀਲੀ ਅੱਖ ਦਾ। ਬਾਬਾ ਜੀ ਧੰਨਾ ਮਹਾਰਾਜ ਦੇ ਜਿਹੜੇ ਕਬੂਤਰ ਆ, ਤੁਹਾਨੂੰ ਦਿਖਾਉਣੇ ਆ।
ਉਹ ਸਾਹਮਣੇ ਹੀ ਬੈਠੇ।
ਇਹ ਜਾਲੀ ਦੇ ਵਿੱਚ ਚਲੋ।
भाई साहब, ज़ूपी में मैंने लूडो खेल लिया, 25,000 रुपए जीत लिए बैठे बैठे और जीत
ਜਾਲੀ 'ਚ ਹੈਗੇ ਆ ਕਬੂਤਰ ਕੁਛ, ਉੱਥੇ ਵਿਖਾ ਜਿਹੜੇ ਚਿਹਰੇ।
ਹੁਣ ਇਹ ਥੋੜ੍ਹੇ ਜਿਹੇ ਕੌਫੀ ਕਲਰ ਚ ਆ ਗਏ।
ਲਓ ਜੀ, ਅੱਗੇ ਤੁਹਾਨੂੰ ਵਿਖਾਉਣੇ ਆ ਜੀ ਕੌਫੀ ਕਲਰ। ਤੇ ਬਾਬਾ ਜੀ ਧੰਨਾ ਮਹਾਰਾਜ ਦੇ ਜਿਹੜੇ ਕਬੂਤਰ, ਘਰ ਦੇ ਕਬੂਤਰ ਹੈ ਜੀ।
ਕਬੂਤਰ ਚਿੱਟਾ ਮੇਰਾ, ਕਬੂਤਰ ਤੇ ਇਸੇ ਗੱਲ।
ਇਹਨਾਂ ਦੀਆਂ ਜਿਹੜੀਆਂ ਅੱਖਾਂ ਫਿੱਕੀਆਂ ਪੀਲੀਆਂ ਜੀ, ਫਿੱਕੀਆਂ ਪੀਲੀਆਂ। ਤੇ ਇਹਨਾਂ ਦੇ ਵੀ ਪੈਰਾਂ ਤੇ ਥੋੜ੍ਹੇ ਥੋੜ੍ਹੇ ਹੈਗੇ ਆ ਜੀ।
ਕੱਢ ਜਾਂਦੇ ਆ ਜੀ।
ਕੱਢ ਜਾਂਦੇ ਆ। ਕਾਫੀ ਕਲਰ।
ਕਾਲੀਆਂ ਕੋਲਾਂ ਵੀ ਕੱਢ ਜਾਂਦੇ ਆ ਇਹ ਜੀ।
ਕਾਲੀਆਂ।
ਕਾਲੀਆਂ ਕੋਲਾਂ ਵੀ ਕੱਢ ਜਾਂਦੇ।
ਜੀ, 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 ਉਹ ਵੀ ਵਿਖਾਉਣੇ ਆ ਜੀ ਤੁਹਾਨੂੰ।
ਚੋਂ ਇਹ ਬਣੇ ਆ ਜੀ।
ਕਾਲੇ ਚੀਨਾ, ਲਾਲ ਚੀਨਾ ਚ ਬਣੇ ਹੋਏ ਜੀ ਕੋਲਾਂ ਕਾਲੀਆਂ ਇਹ।
ਵਿੱਚੋਂ ਹੀ ਬਣੇ ਨੇ।
ਲਓ ਜੀ, ਆਹ ਬਾਬਾ ਜੀ ਦੀਆਂ ਕੋਲਾਂ।